ਸਤਿਨਾਮ ਸ੍ਰੀ waheguru ਸਾਹਿਬ ਜੀ। ਆਸਾ ਮਹੱਲਾ ਚੌਥਾ। ਹਰਿ ਕੀਰਤ ਮਨ ਭਾਈ ਪਰਮ ਗਤ ਪਾਈ, ਹਰਿ ਮਨ ਤਨ ਮੀਠ ਲਗਾਨ ਜੀਉ। ਹਰਿ ਹਰਿ ਰਸ ਪਾਇਆ ਗੁਰਮਤਿ ਹਰਿ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਉ। ਹਰਿ ਕੀਰਤ ਮਨ ਭਾਈ ਪਰਮ ਗਤ ਪਾਈ, ਹਰਿ ਮਨ ਤਨ ਮੀਠ ਲਗਾਨ ਜੀਉ। ਹਰਿ ਹਰਿ ਰਸ ਪਾਇਆ ਗੁਰਮਤਿ ਹਰਿ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਉ। ਧੁਰ ਮਸਤਕ ਭਾਗ ਹਰਿ ਨਾਮ ਸੁਹਾਗ, ਹਰਿ ਨਾਮੈ ਹਰਿ ਗੁਣ ਗਾਇਆ। ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰਿ ਨਾਮੈ ਹਰਿ ਸੁਹਾਇਆ। ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਉ। ਹਰਿ ਕੀਰਤ ਮਨ ਭਾਈ ਪਰਮ ਗਤ ਪਾਈ, ਹਰਿ ਮਨ ਤਨ ਮੀਠ ਲਗਾਨ ਜੀਉ। ਹਰਿ ਹਰਿ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪਰਧਾਨ ਜੀਉ। ਤਿਨ ਹਮ ਚਰਨ ਸਰੇਵਹਿ ਖਿਨ ਖਿਨ, ਪਗ ਧੋਵਹਿ ਜਿਨ ਹਰਿ ਮੀਠ ਲਗਾਨ ਜੀਉ।
ਹਰਿ ਮੀਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗਾਂ ਰਤੀ ਚਾਰੇ। ਗੁਰਮਤਿ ਹਰਿ ਗਾਇਆ ਹਰਿ ਹਾਰ ਉਰ ਪਾਇਆ, ਹਰਿ ਨਾਮਾ ਕੰਠ ਧਾਰੇ। ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ, ਸਭ ਆਤਮ ਰਾਮ ਪਛਾਣ ਜੀਉ। ਹਰਿ ਹਰਿ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪਰਧਾਨ ਜੀਉ। ਸਤ ਸੰਗਤ ਮਨ ਭਾਈ ਹਰਿ ਰਸਨ ਰਸਾਈ, ਵਿੱਚ ਸੰਗਤ ਹਰਿ ਜਸ ਹੋਏ ਜੀਉ। ਹਰਿ ਹਰਿ ਆਰਾਧਿਆ ਗੁਰ ਸ਼ਬਦ ਵਿਗਾਸਿਆ, ਬੀਜਾ ਅਵਰ ਨ ਕੋਇ ਜੀਉ। ਅਵਰ ਨ ਕੋਇ ਹਰਿ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੈ। ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਨਾਮੋ ਸੇਵ ਨਾਮੋ ਆਰਾਧੈ, ਬਿਨ ਨਾਮੈ ਅਵਰ ਨ ਕੋਇ ਜੀਉ। ਸਤ ਸੰਗਤ ਮਨ ਭਾਈ ਹਰਿ ਰਸਨ ਰਸਾਈ, ਵਿੱਚ ਸੰਗਤ ਹਰਿ ਰਸ ਹੋਏ ਜੀਉ। ਹਰਿ ਦਇਆ ਪ੍ਰਭ ਤਾਰਹੁ ਪਾਖਣ ਹਮ ਤਾਰਹੁ, ਕਢ ਲੇਵਹੁ ਸ਼ਬਦ ਸੁਭਾਏ ਜੀਉ। ਮੋਹ ਚੀਕੜ ਫਾਥੇ ਨਿਘਰਤ ਹਮ ਜਾਤੇ, ਹਰਿ ਬਾਂਹ ਪ੍ਰਭੂ ਪਕਰਾਏ ਜੀਉ।
ਪ੍ਰਭ ਬਾਂਹ ਪਕਰਾਈ ਊਤਮ ਮਤਿ ਪਾਈ, ਗੁਰ ਚਰਨੀ ਜਨ ਲਾਗਾ। ਹਰਿ ਹਰਿ ਨਾਮ ਜਪਿਆ ਅਰਾਧਿਆ ਮੁਖ ਮਸਤਕ ਭਾਗ ਸੁਭਾਗਾ। ਜਨ ਨਾਨਕ ਹਰਿ ਕਿਰਪਾ ਧਾਰੀ, ਮਨ ਹਰਿ ਹਰਿ ਮੀਠਾ ਲਾਏ ਜੀਉ। ਹਰਿ ਦਇਆ ਪ੍ਰਭ ਧਾਰਹੁ, ਪਾਖਣ ਹਮ ਤਾਰਹੁ। ਕੱਢ ਲੇਵਹੁ ਸ਼ਬਦ ਸੁਭਾਏ ਜੀਉ। ਜਨ ਨਾਨਕ ਹਰਿ ਕਿਰਪਾ ਧਾਰੀ, ਮਨ ਹਰਿ ਹਰਿ ਮੀਠਾ ਲਾਏ ਜੀਉ। ਹਰਿ ਦਇਆ ਪ੍ਰਭ ਧਾਰਹੁ, ਪਾਖਣ ਹਮ ਤਾਰਹੁ। ਕੱਢ ਲੇਵਹੁ ਸ਼ਬਦ ਸੁਭਾਏ ਜੀਉ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।